ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਕਈਆਂ ਨੂੰ ਇਹ ਗੱਲ ਕੌੜੀ ਵੀ ਲੱਗੂਗੀ ਤੇ ਕਈਆਂ ਨੂੰ ਇਹ ਗੱਲ ਚੰਗੀ ਵੀ ਲੱਗੂਗੀ ਸਰਦਾਰ ਸਿਮਰਜੀਤ ਸਿੰਘ ਮਾਨ ਸੰਗਰੂਰ ਸੇਡ ਤੋਂ ਜਿਹੜੇ ਖੜੇ ਹੋਇਆ ਪਹਿਲਾਂ ਵੀ ਜਿੱਤ ਪ੍ਰਾਪਤ ਕੀਤੀ ਸੀ ਅਰਦਾਸ ਆ ਕੇ ਇਸ ਵਾਰ ਵੀ ਜਿੱਤ ਪ੍ਰਾਪਤ ਕਰਨ ਉਹਨਾਂ ਦੇ ਬਰਾਬਰ ਸਖਬਾਲ ਸਿੰਘ ਖਹਿਰਾ ਤੇ ਜਸਕਰਨ ਸਿੰਘ ਕਾਨ ਸਿੰਘ ਵਾਲਾ ਇਹ ਉਹਨਾਂ ਦੇ ਬਰਾਬਰ ਲੜ ਰਹੇ ਆ ਸੋ ਸਿੱਧੇ ਜਾਂ ਸਿੱਧੇ ਤੌਰ ਤੇ ਇਹ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਦੇ ਵਿੱਚ ਲੱਗੇ ਹੋਏ ਆ ਸੋ ਇਹ ਸੋਚ ਆ ਸੰਗਤ ਦੀ ਸੋਚ ਆ ਪਰ ਇਹ ਕਿਤੇ ਨਾ ਕਿਤੇ ਸੱਚ ਵੀ ਹੁੰਦਾ ਨਜ਼ਰ ਆ ਰਿਹਾ ਕੀ ਪੂਰਾ ਪੰਜਾਬ ਪਿਆ ਕੀ ਹੋਰ ਕਿਤੋਂ ਨਹੀਂ ਆਪਾਂ ਖੜ ਸਕਦੇ ਕੀ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਬਰਾਬਰ ਖੜ ਕੇ ਹੀ ਆਪਾਂ ਆਪਣੀ ਗੁੱਡੀ ਚੜ੍ਹ ਸਕਦੀ ਆ ਜੀ ਜੇ ਮੰਨ ਲਓ ਤੁਸੀਂ ਉੱਥੋਂ ਖੜਦੇ ਹੋ ਤੁਸੀਂ ਉੱਥੋਂ ਖੜ ਕੇ ਜਿਤਨਾ ਤਾਂ ਹੈ ਨਹੀਂ ਜਿਤਨਾ ਤਾਂ ਤੁਸੀਂ ਹੈ ਨਹੀਂ ਪਰ ਤੁਸੀਂ ਕਿਤੇ ਨਾ ਕਿਤੇ ਕੌਮ ਦੀ ਪੰਥ ਦੀ ਵੋਟ ਜਿਹੜੇ ਪੰਥ ਨੂੰ ਪਿਆਰ ਕਰਦੇ ਉਹਨਾਂ ਦੀ ਵੋਟ ਜਿਹੜੀ ਆ ਉਹ ਖਰਾਬ ਕਰੋਗੇ ਤੇ ਆਮ ਆਦਮੀ ਪਾਰਟੀ ਨੂੰ ਉਥੇ ਸਪੋਰਟ ਹੋਊਗੀ ਉਸ ਗੱਲ ਦੀ ਜੇ ਮੰਨ ਲਓ ਤੁਹਾਡੇ ਹਿਸਾਬ ਨਾਲ ਸਿਮਰਜੀਤ ਸਿੰਘ ਮਾਨ ਨਹੀਂ ਜਿੱਤੇ ਉਥੋਂ ਤੁਹਾਡੇ ਖੜਨ ਨਾਲ VOTING ਖਰਾਬ ਹੁੰਦੀ ਆ ਨਹੀਂ ਜਿੱਤੇ ਤੇ ਫੇਰ ਕੀ ਤੁਸੀਂ ਚਾਹੁੰਦੇ ਥੋਨੂੰ ਲੱਗਦਾ ਕਿ ਤੁਹਾਡੀ ਗੁੱਡੀ ਚੜ ਜੂਗੀ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕਈ ਥਾਵਾਂ ਤੇ ਪੂਰਾ ਪੰਜਾਬ ਖਾਲੀ ਪਿਆ ਜਿੱਥੋਂ ਮਰਜੀ ਖੜੇ ਹੋ ਜਾਓ ਅਸੀਂ ਚਾਹੁੰਦੇ ਆ ਕਿ ਤੁਹਾਡੀ ਜਿਹੜੀ ਚੜ੍ਹਾਈ ਆ ਸਿਮਰਜੀਤ ਸਿੰਘ ਮਾਨ ਤੋਂ ਵੀ ਉੱਤੇ ਜਾਵੇ ਪਰ ਜੇ ਬਰਾਬਰ ਖੜਾਂਗੇ ਫੇਰ ਉੱਤੇ ਤਾਂ ਨਹੀਂ ਜਾਣੀ ਜੇ ਕਿਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਖੜਜਾਂ ਹੋਰ ਇਲਾਕਿਆਂ ਦੇ ਵਿੱਚ ਖੜਜਾਂ ਉਥੋਂ ਵੀ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ ਜੇ ਤੁਹਾਡਾ ਰੁਤਬਾ ਹੈਗਾ ਗਰਾਊਂਡ ਲੈਵਲ ਤੇ ਜੇ ਤੁਸੀਂ ਮਤਲਬ ਸਾਨੂੰ ਪਤਾ ਹੈ ਕਿ ਤੁਸੀਂ ਇੰਨਾ ਕੰਮ ਕੀਤਾ ਗਰਾਊਂਡ ਲੈਵਲ ਤੇ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ ਹੋਰ ਕਿਤੋਂ ਵੀ ਜ਼ਰੂਰੀ ਤਾਂ ਨਹੀਂ ਕਿ ਸਰਦਾਰ ਸਿਵਨਜੀ ਸਿੰਘ ਮਾਨ ਦੇ ਬਰਾਬਰ ਖੜ ਕੇ ਹੀ ਆਪਾਂ ਜਿਹੜਾ ਇਹ ਸਿਸਟਮ ਕਰਨਾ ਜਾਂ ਉਥੋਂ ਹੀ ਖੜੇ ਹੋਣਾ ਸਰਕਾਰਾਂ ਨੇ ਤਾਂ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸੈਂਟਰ ਦੇ ਵਿੱਚ ਗੱਠ ਜੋੜ ਸੋ ਉਹਨਾਂ ਨੇ ਤਾਂ ਇੱਕ ਰਣਨੀਤੀ ਤੈਅ ਕਰ ਲਈ ਆ ਕਿ ਪੰਜਾਬੀਆਂ ਨੂੰ ਪੰਜਾਬ ਪੰਜਾਬੀਆਂ ਦੇ ਨਾਲ ਲੜਾਓ ਜਿਹੜੇ ਪੰਥ ਦੀ ਗੱਲ ਕਰਦੇ ਉਹਨਾਂ ਨੂੰ ਪੰਥ ਪੰਥਕ ਲੋਕਾਂ ਦੇ ਨਾਲ ਲੜਾ ਦਿਓ ਇਹ ਏਜੰਸੀਆਂ ਦਾ ਕੰਮ ਆ ਇਹ ਸਰਕਾਰਾਂ ਦਾ ਕੰਮ ਆ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਅਸੀਂ ਇਹਨੇ ਜੋਗੇ ਹੈ ਨਹੀਂ ਪਰ ਅਸੀਂ ਇਹਨਾਂ ਨੂੰ ਆਸ ਵਿੱਚ ਖੜਾ ਕੇ ਜਿਹੜਾ ਉਹ ਲੜਾ ਦਈਏ ਸੋ ਕਿਤੇ ਨਾ ਕਿਤੇ ਗੱਠ ਜੋੜ ਦਾ ਨਤੀਜਾ ਵੀ ਆ ਸੋ ਬੇਨਤੀ ਇਹ ਹੀ ਆ ਕਿ ਸਖਵਾਲ ਸਿੰਘ ਖੈਰਾ ਵੀ ਪਿੱਛੋਂ ਜਿਹੜਾ ਉਹ ਧਾਰਮਿਕ ਵਿਚਾਰਾਂ ਦੇ ਉਹਨਾਂ ਦਾ ਪਰਿਵਾਰ ਆ ਜਿਹੜਾ ਉਹ ਸੰਘਰਸ਼ਸ਼ੀਲ ਰਿਹਾ ਪਰ ਸਪੋਰਟ ਬਹੁਤ ਕੀਤੀ ਉਹਨਾਂ ਨੇ ਪੰਜਾਬ ਦੀ ਕਾਂਗਰਸ ਤੋਂ ਬਾਹਰ ਹੋ ਕੇ ਵੀ ਸਪੋਰਟ ਕੀਤੀ ਹੈ ਹਾਲਾਂਕਿ ਕਾਂਗਰਸ ਨਾਲ ਨਾ ਕੋਈ ਸਮਝੌਤਾ ਹੈ ਨਾ ਹੋਣਾ ਪਰ ਫਿਰ ਵੀ ਉਹਨਾਂ ਨੇ ਸਪੋਰਟ ਕੀਤੀ ਆ ਸੋ ਮਸਲਾ ਇੱਥੇ ਇਹੀ ਆਉਂਦਾ ਕਿ ਕੀ ਉਥੋਂ ਹੀ ਕਿਉਂ ਸੋ ਬੇਨਤੀ ਆ ਸੰਗਰੂਰ ਵਾਲਿਆਂ ਨੂੰ ਕਿ ਵਾਦ ਤੋਂ ਵੱਧ ਸਪੋਰਟ ਕਰੋ ਸਰਦਾਰ ਸੇਵਨਜੀਤ ਸਿੰਘ ਮਾਨ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਕਾਂਗਰਸ ਜਾਂ ਜੋ ਵੀ ਖੜੇ ਹੋ ਰਹੇ ਆ ਉਹਨਾਂ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ ਤੇ ਕੌਮ ਤੇ ਪੰਥ ਦੀ ਜਿਹੜੀ ਚੜ੍ਹਦੀ ਕਲਾ ਰਹੇ ਬੇਸ਼ੱਕ ਬਹੁਤ ਵਖਰੇਵੇਂ ਹੈਗੇ ਆ ਮੈਨੂੰ ਪਤਾ ਬਹੁਤ ਵਖਰੇਵੇਂ ਹੈਗੇ ਆ ਆਮ ਸੰਗਤ ਦੇ ਵੀ ਬਹੁਤ ਵਖਰੇਵੇਂ ਹੈਗੇ ਆ ਮਾਨ ਪਾਰਟੀ ਨਾਲ ਵੀ ਵਖਰੇਵੇਂ ਹੈਗੇ ਆ ਪਰ ਉਹ ਵਖਰੇਵੇਂ ਛੱਡ ਕੇ ਆਪਾਂ ਆਉਣ ਵਾਲੇ ਸਮੇਂ ਲਈ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਜਿੱਤ ਜਿਹੜੀ ਉਹ ਪੱਕੀ ਕਰੀਏ ਤੇ ਪੰਥ ਨੂੰ ਤੇ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਹੈ ਸੀ ਤੇ ਰਹੂਗੀ ਪੰਥ ਤੇ ਕੌਮ ਤੇ ਪਰ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਜਿਹੜਾ ਉਹ ਜੂਰ ਜਿਹੜਾ ਵੱਧ ਤੋਂ ਵੱਧ VOTING ਕਰਕੇ ਜਿੱਤ ਪ੍ਰਾਪਤ ਕਰੋ ਤੇ ਇਹ ਜਿਹੜੇ ਬਰਾਬਰ ਖੜ ਰਹੇ ਆ ਉਹਨਾਂ ਵਾਸਤੇ ਮਾੜੀ ਗੱਲ ਆ ਬਹੁਤ ਮਾੜੀ ਗੱਲ ਆ ਨਹੀਂ ਖੜਨਾ ਚਾਹੀਦਾ ਆਪਣਿਆਂ ਦੇ ਬਰਾਬਰ ਨਹੀਂ ਖੜਨਾ ਚਾਹੀਦਾ ਇੱਕ ਪਾਸੇ ਤਾਂ ਆਪਾਂ ਕਈ ਥਾਵਾਂ ਤੇ ਇਹ ਗੱਲਾਂ ਕਰਦੇ ਆ ਕਿ ਆਰ ਆਪਾਂ ਫਲਾਣੇ ਫਲਾਣੇ ਥਾਂ ਤੇ ਪੰਥ ਕਾਗੂ ਜਿਹੜੇ ਖੜੇ ਆ ਉੱਥੇ-ਉੱਥੇ ਥਾਂ ਤੇ ਆਪਦੀ ਸੀਟ ਛੱਡ ਦਿਆਂਗੇ ਇੱਕ ਪਾਸੇ ਆਪਾਂ ਬਰਾਬਰ ਖੜ ਰਹੇ ਆ ਸੋ ਇਹ ਗੱਲਾਂ ਕਿਤੇ ਨਾ ਕਿਤੇ ਡਾਊਟ ਕਰਦਿਆਂ ਕਿ ਯਾਰ ਇਹ ਕਿਉਂ ਫਿਰ ਹਾਲਾਂਕਿ ਜਿੱਥੋਂ ਸਿਮਰਨਜੀਤ ਸਿੰਘ ਮਾਨ ਦਾ ਬਹੁਤ ਵੱਡਾ ਰਤਬਾ ਸੰਘਰਸ਼ੀਲ ਆ ਬਹੁਤ ਵੱਡਾ ਰਤਬਾ ਤੇ ਠੀਕ ਆ ਉਹਨਾਂ ਨੂੰ ਉੱਥੋਂ ਖੜਨ ਲਓ ਉਹ ਪਹਿਲਾਂ ਵੀ ਜਿੱਤ ਪ੍ਰਾਪਤ ਕਰ ਚੁੱਕੇ ਆ ਤੇ ਤੁਸੀਂ ਆਪ ਦਾ ਹੋਰ ਕਿਤੋਂ ਖੜਨ ਲਓ ਪੰਜਾਬ ਦੇ ਕਿਸੇ ਵੀ ਇਲਾਕੇ ਦੇ ਵਿੱਚੋਂ ਸੋ ਐਨੀ ਇੱਕ ਬੇਨਤੀ ਸੀ ਵੱਧ ਤੋਂ ਵੱਧ ਸਮਰੂਰ ਵਾਲਿਆਂ ਤਾਂ ਕਿ ਵੀਡੀਓ ਵੀ ਜਰੂਰ ਸ਼ੇਅਰ ਕਰ ਦਿਓ ਕਿ ਪਾਹੀ ਹੈ ਅੱਜ ਕੀ VOTING ਹੈ ਜਿਹੜੀ ਅੱਜ ਕੀ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਕਰਨੀ ਹੈ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਜੋ MP ਹੁੰਦਿਆਂ ਅਸੈਂਬਲੀ ਦੇ ਵਿੱਚ ਜੋ ਆਪ ਦੇ ਨਜ਼ਰੀਏ ਦੇ ਮੁਤਾਬਕ ਜੋ ਬਿਆਨ ਦਿੱਤੇ ਉਹ ਬਹੁਤ ਘੈਂਟ ਆ ਤੇ ਰਿਕਾਰਡਡ ਸੋ ਉਹ ਉਹਨਾਂ ਦੇ ਬਰਾਬਰ ਨਾ ਕਿਸੇ ਹੋਰ ਦੇ ਦਿੱਤੇ ਆ ਬਿਆਨ ਤੇ ਨਾ ਹੀ ਦੇ ਸਕਦਾ ਸੋ ਰਤਬਾ ਜਿਹੜੇ ਖੜਦੇ ਆ ਉਹਨਾਂ ਦਾ ਵੀ ਓਨਾ ਹੀ ਆ ਦੂਜੇ ਉਹਨਾਂ ਦਾ ਵੀ ਓਨਾ ਹੀ ਆ ਪਰ ਕਿਤੇ ਨਾ ਕਿਤੇ ਆਪਾਂ ਕੌਮ ਨੂੰ ਤੇ ਪੰਥ ਨੂੰ ਜਿਹੜਾ ਉਹ ਨਾ ਕਮਜ਼ੋਰ ਕਰੀਏ ਸੋ ਕਿਤੇ ਨਾ ਕਿਤੇ ਚੜ੍ਹਦੀ ਕਲਾ ਦਾ ਜਿਹੜਾ ਉਹ ਜਿਕਰ ਹੋਣਾ ਚਾਹੀਦਾ ਸੋ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ VOTING ਕਰੋ ਵੱਧ ਤੋਂ ਵੱਧ ਸਪੋਰਟ ਕਰੋ ਤੇ ਬਾਕੀਆਂ ਨੂੰ ਵੀ ਕਰਨੀ ਚਾਹੀਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਕਈਆਂ ਨੂੰ ਇਹ ਗੱਲ ਕੌੜੀ ਵੀ ਲੱਗੂਗੀ ਤੇ ਕਈਆਂ ਨੂੰ ਇਹ ਗੱਲ ਚੰਗੀ ਵੀ ਲੱਗੂਗੀ ਸਰਦਾਰ ਸਿਮਰਜੀਤ ਸਿੰਘ ਮਾਨ ਸੰਗਰੂਰ ਸੀਟ ਤੋਂ ਜਿਹੜੇ ਖੜੇ ਹੋਇਆ ਪਹਿਲਾਂ ਵੀ ਜਿੱਤ ਪ੍ਰਾਪਤ ਕੀਤੀ ਸੀ ਅਰਦਾਸ ਆ ਕੇ ਇਸ ਵਾਰ ਵੀ ਜਿੱਤ ਪ੍ਰਾਪਤ ਕਰਨ ਉਹਨਾਂ ਦੇ ਬਰਾਬਰ ਸਖਬਾਲ ਸਿੰਘ ਖਹਿਰਾ ਤੇ ਜਸਕਰਨ ਸਿੰਘ ਕਾਨ ਸਿੰਘ ਵਾਲਾ ਇਹ ਉਹਨਾਂ ਦੇ ਬਰਾਬਰ ਲੜ ਰਹੇ ਆ ਸੋ ਸਿੱਧੇ ਜਾਂ ਸਿੱਧੇ ਤੌਰ ਤੇ ਇਹ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਦੇ ਵਿੱਚ ਲੱਗੇ ਹੋਏ ਆ ਸੋ ਇਹ ਸੋਚ ਆ ਸੰਗਤ ਦੀ ਸੋਚ ਆ ਪਰ ਇਹ ਕਿਤੇ ਨਾ ਕਿਤੇ ਸੱਚ ਵੀ ਹੁੰਦਾ ਨਜ਼ਰ ਆ ਰਿਹਾ ਕੀ ਪੂਰਾ ਪੰਜਾਬ ਪਿਆ ਕੀ ਹੋਰ ਕਿਤੋਂ ਨਹੀਂ ਆਪਾਂ ਖੜ੍ਹ ਸਕਦੇ ਕੀ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਬਰਾਬਰ ਖੜ੍ਹ ਕੇ ਹੀ ਆਪਾਂ ਆਪਣੀ ਗੁੱਡੀ ਚੜ੍ਹ ਸਕਦੀ ਆ ਜੀ ਜੇ ਮੰਨ ਲਓ ਤੁਸੀਂ ਉੱਥੋਂ ਖੜ੍ਹਦੇ ਹੋ ਤੁਸੀਂ ਉੱਥੋਂ ਖੜ੍ਹ ਕੇ ਜਿਤਨਾ ਤਾਂ ਹੈ ਨਹੀਂ ਜਿਤਨਾ ਤਾਂ ਤੁਸੀਂ ਹੈ ਨਹੀਂ ਪਰ ਤੁਸੀਂ ਕਿਤੇ ਨਾ ਕਿਤੇ ਕੌਮ ਦੀ ਪੰਥ ਦੀ ਵੋਟ ਜਿਹੜੇ ਪੰਥ ਨੂੰ ਪਿਆਰ ਕਰਦੇ ਉਹਨਾਂ ਦੀ ਵੋਟ ਜਿਹੜੀ ਆ ਉਹ ਖਰਾਬ ਕਰੋਗੇ ਤੇ ਆਮ ਆਦਮੀ ਪਾਰਟੀ ਨੂੰ ਉਥੇ ਸਪੋਰਟ ਹੋਊਗੀ ਉਸ ਗੱਲ ਦੀ ਜੇ ਮੰਨ ਲਓ ਤੁਹਾਡੇ ਹਿਸਾਬ ਨਾਲ ਸਿਮਰਜੀਤ ਸਿੰਘ ਮਾਨ ਨਹੀਂ ਜਿੱਤੇ ਉਥੋਂ ਤੁਹਾਡੇ ਖੜਨ ਨਾਲ VOTING ਖਰਾਬ ਹੁੰਦੀ ਹੈ ਨਹੀਂ ਜਿੱਤੇ ਤੇ ਫਿਰ ਕੀ ਤੁਸੀਂ ਚਾਹੁੰਦੇ ਤੁਹਾਨੂੰ ਲੱਗਦਾ ਕਿ ਤੁਹਾਡੀ ਗੁੱਡੀ ਚੜ ਜੂਗੀ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕਈ ਥਾਵਾਂ ਤੇ ਪੂਰਾ ਪੰਜਾਬ ਖਾਲੀ ਪਿਆ ਜਿੱਥੋਂ ਮਰਜ਼ੀ ਖੜੇ ਹੋ ਜਾਓ ਅਸੀਂ ਚਾਹੁੰਦੇ ਆ ਕਿ ਤੁਹਾਡੀ ਜਿਹੜੀ ਚੜਾਈ ਹੈ ਉਹ ਸਿਮਰਜੀਤ ਸਿੰਘ ਮਾਨ ਤੋਂ ਵੀ ਉੱਤੇ ਜਾਵੇ ਪਰ ਜੇ ਬਰਾਬਰ ਖੜਾਂਗੇ ਫਿਰ ਉੱਤੇ ਤਾਂ ਨਹੀਂ ਜਾਣੀ ਜੇ ਕਿਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਖੜਜਾਂ ਹੋਰ ਇਲਾਕਿਆਂ ਦੇ ਵਿੱਚ ਖੜਜਾਂ ਉਥੋਂ ਵੀ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ ਜੇ ਤੁਹਾਡਾ ਰੁਤਬਾ ਹੈਗਾ ਗਰਾਊਂਡ ਲੈਵਲ ਤੇ ਜੇ ਤੁਸੀਂ ਮਤਲਬ ਸਾਨੂੰ ਪਤਾ ਹੈ ਕਿ ਤੁਸੀਂ ਇੰਨਾ ਕੰਮ ਕੀਤਾ ਗਰਾਊਂਡ ਲੈਵਲ ਤੇ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ ਹੋਰ ਕਿਤੋਂ ਵੀ ਜ਼ਰੂਰੀ ਤਾਂ ਨਹੀਂ ਕਿ ਸਰਦਾਰ ਸਿਵਨਜੀ ਸਿੰਘ ਮਾਨ ਦੇ ਬਰਾਬਰ ਖੜਕੇ ਹੀ ਆਪਾਂ ਜਿਹੜਾ ਇਹ ਸਿਸਟਮ ਕਰਨਾ ਜਾਂ ਉਥੋਂ ਹੀ ਖੜੇ ਹੋਣਾ ਸਰਕਾਰਾਂ ਨੇ ਤਾਂ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸੈਂਟਰ ਦੇ ਵਿੱਚ ਗੱਠ ਜੋੜ ਸੋ ਉਹਨਾਂ ਨੇ ਤਾਂ ਇੱਕ ਰਣਨੀਤੀ ਤੈਅ ਕਰ ਲਈ ਆ ਕਿ ਪੰਜਾਬੀਆਂ ਨੂੰ ਪੰਜਾਬ ਪੰਜਾਬੀਆਂ ਦੇ ਨਾਲ ਲੜਾਓ ਜਿਹੜੇ ਪੰਥ ਦੀ ਗੱਲ ਕਰਦੇ ਉਹਨਾਂ ਨੂੰ ਪੰਥਕ ਲੋਕਾਂ ਦੇ ਨਾਲ ਲੜਾ ਦਿਓ ਇਹ ਏਜੰਸੀਆਂ ਦਾ ਕੰਮ ਆ ਇਹ ਸਰਕਾਰਾਂ ਦਾ ਕੰਮ ਆ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਅਸੀਂ ਇਹਨੇ ਜੋ ਕੇ ਹੈ ਨਹੀਂ ਪਰ ਅਸੀਂ ਇਹਨਾਂ ਨੂੰ ਆਸ ਵਿੱਚ ਖੜਾ ਕੇ ਜਿਹੜਾ ਉਹ ਲੜਾ ਦਈਏ ਸੋ ਕਿਤੇ ਨਾ ਕਿਤੇ ਗੱਥ ਜੋੜ ਦਾ ਨਤੀਜਾ ਵੀ ਆ ਸੋ ਬੇਨਤੀ ਇਹ ਹੀ ਆ ਕਿ ਸਖਵਾਲ ਸਿੰਘ ਖੈਰਾ ਵੀ ਪਿੱਛੋਂ ਜਿਹੜਾ ਉਹ ਧਾਰਮਿਕ ਵਿਚਾਰਾਂ ਦੇ ਉਹਨਾਂ ਦਾ ਪਰਿਵਾਰ ਆ ਜਿਹੜਾ ਉਹ ਸੰਘਰਸ਼ਸ਼ੀਲ ਰਿਆ ਪਰ ਸਪੋਰਟ ਬਹੁਤ ਕੀਤੀ ਉਹਨਾਂ ਨੇ ਪੰਜਾਬ ਦੀ ਕਾਂਗਰਸ ਤੋਂ ਬਾਹਰ ਹੋ ਕੇ ਵੀ ਸਪੋਰਟ ਕੀਤੀ ਆ ਹਾਲਾਂਕਿ ਕਾਂਗਰਸ ਨਾਲ ਨਾ ਕੋਈ ਸਮਝੌਤਾ ਹੈ ਨਾ ਹੋਣਾ ਪਰ ਫਿਰ ਵੀ ਉਹਨਾਂ ਨੇ ਸਪੋਰਟ ਕੀਤੀ ਆ ਸੋ ਮਸਲਾ ਇੱਥੇ ਇਹੀ ਆਉਂਦਾ ਕਿ ਕੀ ਉਥੋਂ ਹੀ ਕਿਉਂ ਸੋ ਬੇਨਤੀ ਆ ਸੰਗਰੂਰ ਵਾਲਿਆਂ ਨੂੰ ਕਿ ਵੱਧ ਤੋਂ ਵੱਧ ਸਪੋਰਟ ਕਰੋ ਸਰਦਾਰ ਸੇਵਨਜੀਤ ਸਿੰਘ ਮਾਨ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਕਾਂਗਰਸ ਜਾਂ ਜੋ ਵੀ ਖੜੇ ਹੋ ਰਹੇ ਆ ਉਹਨਾਂ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ ਤੇ ਕੌਮ ਤੇ ਪੰਥ ਦੀ ਜਿਹੜੀ ਆ ਚੜ੍ਹਦੀ ਕਲਾ ਰਹੇ ਬੇਸ਼ੱਕ ਬਹੁਤ ਵਖਰੇਵੇਂ ਹੈਗੇ ਆ ਮੈਨੂੰ ਪਤਾ ਬਹੁਤ ਵਖਰੇਵੇਂ ਹੈਗੇ ਆ ਆਮ ਸੰਗਤ ਦੇ ਵੀ ਬਹੁਤ ਵਖਰੇਵੇਂ ਹੈਗੇ ਆ ਮਾਨ ਪਾਰਟੀ ਨਾਲ ਵੀ ਵਖਰੇਵੇਂ ਹੈਗੇ ਆ ਪਰ ਉਹ ਵਖਰੇਵੇਂ ਛੱਡ ਕੇ ਆਪਾਂ ਆਉਣ ਵਾਲੇ ਸਮੇਂ ਲਈ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਜਿੱਤ ਜਿਹੜੀ ਉਹ ਪੱਕੀ ਕਰੀਏ ਤੇ ਪੰਥ ਨੂੰ ਤੇ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਹੈ ਸੀ ਤੇ ਰਹੂਗੀ ਪੰਥ ਤੇ ਕੌਮ ਤੇ ਪਰ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਜਿਹੜਾ ਉਹ ਜੂਰ ਜਿਹੜਾ ਵੱਧ ਤੋਂ ਵੱਧ VOTING ਕਰਕੇ ਜਿੱਤ ਪ੍ਰਾਪਤ ਕਰੋ ਤੇ ਇਹ ਜਿਹੜੇ ਬਰਾਬਰ ਖੜ ਰਹੇ ਆ ਉਹਨਾਂ ਵਾਸਤੇ ਮਾੜੀ ਗੱਲ ਆ ਬਹੁਤ ਮਾੜੀ ਗੱਲ ਆ ਨਹੀਂ ਖੜਨਾ ਚਾਹੀਦਾ ਆਪਣਿਆਂ ਦੇ ਬਰਾਬਰ ਨਹੀਂ ਖੜਨਾ ਚਾਹੀਦਾ ਇੱਕ ਪਾਸੇ ਤਾਂ ਆਪਾਂ ਕਈ ਥਾਵਾਂ ਤੇ ਇਹ ਗੱਲਾਂ ਕਰਦੇ ਆ ਕਿ ਆਰ ਆਪਾਂ ਫਲਾਣੇ ਫਲਾਣੇ ਥਾਂ ਤੇ ਪੰਥ ਕਾਗੂ ਜਿਹੜੇ ਖੜੇ ਆ ਉੱਥੇ ਉੱਥੇ ਥਾਂ ਤੇ ਆਪਦੀ ਸੀਟ ਛੱਡ ਦੇਾਂਗੇ ਇੱਕ ਪਾਸੇ ਆਪਾਂ ਬਰਾਬਰ ਖੜ ਰਹੇ ਆ ਸੋ ਇਹ ਗੱਲਾਂ ਕਿਤੇ ਨਾ ਕਿਤੇ ਡਾਊਟ ਕਰਦਿਆਂ ਕਿ ਯਾਰ ਇਹ ਕਿਉਂ ਫਿਰ ਹਾਲਾਂਕਿ ਜਿੱਥੋਂ ਸਿਮਰਨਜੀਤ ਸਿੰਘ ਮਾਨ ਦਾ ਬਹੁਤ ਵੱਡਾ ਰਤਬਾ ਸੰਘਰਸ਼ੀਲਾ ਬਹੁਤ ਵੱਡਾ ਰਤਬਾ ਤੇ ਠੀਕ ਆ ਉਹਨਾਂ ਨੂੰ ਉੱਥੋਂ ਖੜਨ ਦਿਓ ਉਹ ਪਹਿਲਾਂ ਵੀ ਜਿੱਤ ਪ੍ਰਾਪਤ ਕਰ ਚੁੱਕੇ ਆ ਤੇ ਤੁਸੀਂ ਆਪ ਦਾ ਹੋਰ ਕਿਤੋਂ ਖੜਨ ਲਓ ਪੰਜਾਬ ਦੇ ਕਿਸੇ ਵੀ ਇਲਾਕੇ ਦੇ ਵਿੱਚੋਂ ਸੋ ਐਨੀ ਇੱਕ ਬੇਨਤੀ ਸੀ ਵੱਧ ਤੋਂ ਵੱਧ ਸਮਰੂਰ ਆਣ ਤਾਂ ਕਿ ਵੀਡੀਓ ਵੀ ਜਰੂਰ ਸ਼ੇਅਰ ਕਰ ਦਿਓ ਕਿ ਭਾਈ ਐਤ ਕੀ VOTING ਆ ਜਿਹੜੀ ਅੱਜ ਕੀ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਕਰਨੀ ਆ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਜੋ MP ਹੁੰਦਿਆਂ ਅਸੈਂਬਲੀ ਦੇ ਵਿੱਚ ਜੋ ਆਪ ਦੇ ਨਜ਼ਰੀਏ ਦੇ ਮੁਤਾਬਕ ਜੋ ਬਿਆਨ ਦਿੱਤੇ ਉਹ ਬਹੁਤ ਘੈਂਟ ਆ ਤੇ ਰਿਕਾਰਡਡ ਸੋ ਉਹ ਉਹਨਾਂ ਦੇ ਬਰਾਬਰ ਨਾ ਕਿਸੇ ਹੋਰ ਦੇ ਦਿੱਤੇ ਆ ਬਿਆਨ ਤੇ ਨਾ ਹੀ ਦੇ ਸਕਦਾ ਸੋ ਰਤਬਾ ਜਿਹੜੇ ਖੜਦੇ ਆ ਉਹਨਾਂ ਦਾ ਵੀ ਓਨਾ ਹੀ ਆ ਦੂਜੇ ਉਹਨਾਂ ਦਾ ਵੀ ਓਨਾ ਹੀ ਆ ਪਰ ਕਿਤੇ ਨਾ ਕਿਤੇ ਆਪਾਂ ਕੌਮ ਨੂੰ ਤੇ ਪੰਥ ਨੂੰ ਜਿਹੜਾ ਉਹ ਨਾ ਕਮਜ਼ੋਰ ਕਰੀਏ ਸੋ ਕਿਤੇ ਨਾ ਕਿਤੇ ਚੜ੍ਹਦੀ ਕਲਾ ਦਾ ਜਿਹੜਾ ਉਹ ਜੇਕਰ ਹੋਣਾ ਚਾਹੀਦਾ ਸੋ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ VOTING ਕਰੋ ਵਾਦ ਤੋਂ ਬਾਅਦ ਸਪੋਰਟ ਕਰੋ ਤੇ ਬਾਕੀਆਂ ਨੂੰ ਵੀ ਕਰਨੀ ਚਾਹੀਦੀ ਆ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਕਈਆਂ ਨੂੰ ਇਹ ਗੱਲ ਕੌੜੀ ਵੀ ਲੱਗੂਗੀ ਤੇ ਕਈਆਂ ਨੂੰ ਇਹ ਗੱਲ ਚੰਗੀ ਵੀ ਲੱਗੂਗੀ ਸਰਦਾਰ ਸਿਮਰਜੀਤ ਸਿੰਘ ਮਾਨ ਸੰਗਰੂਰ ਸੀਟ ਤੋਂ ਜਿਹੜੇ ਖੜੇ ਹੋਇਆ ਪਹਿਲਾਂ ਵੀ ਜਿੱਤ ਪ੍ਰਾਪਤ ਕੀਤੀ ਸੀ ਅਰਦਾਸ ਆ ਕੇ ਇਸ ਵਾਰ ਵੀ ਜਿੱਤ ਪ੍ਰਾਪਤ ਕਰਨ ਉਹਨਾਂ ਦੇ ਬਰਾਬਰ ਸਕਬਾਲ ਸਿੰਘ ਖਹਿਰਾ ਤੇ ਜਸਕਰਮ ਸਿੰਘ ਕਾਨ ਸਿੰਘ ਵਾਲਾ ਇਹ ਉਹਨਾਂ ਦੇ ਬਰਾਬਰ ਲੜ ਰਹੇ ਆ ਸੋ ਸਿੱਧੇ ਜਾਂ ਸਿੱਧੇ ਤੌਰ ਤੇ ਇਹ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਦੇ ਵਿੱਚ ਲੱਗੇ ਹੋਏ ਆ ਸੋ ਇਹ ਸੋਚ ਆ ਸੰਗਤ ਦੀ ਸੋਚ ਆ ਪਰ ਇਹ ਕਿਤੇ ਨਾ ਕਿਤੇ ਸੱਚ ਵੀ ਹੁੰਦਾ ਨਜ਼ਰ ਆ ਰਿਹਾ ਕੀ ਪੂਰਾ ਪੰਜਾਬ ਪਿਆ ਕੀ ਹੋਰ ਕਿਤੋਂ ਨਹੀਂ ਆਪਾਂ ਖੜ ਸਕਦੇ ਕੀ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਬਰਾਬਰ ਖੜ ਕੇ ਹੀ ਆਪਾਂ ਆਪਣੀ ਗੁੱਡੀ ਚੜ੍ਹ ਸਕਦੀ ਆ ਜੀ ਜੇ ਮੰਨ ਲਓ ਤੁਸੀਂ ਉੱਥੋਂ ਖੜਦੇ ਹੋ ਤੁਸੀਂ ਉੱਥੋਂ ਖੜ ਕੇ ਜਿਤਨਾ ਤਾਂ ਹੈ ਨਹੀਂ ਜਿਤਨਾ ਤਾਂ ਤੁਸੀਂ ਹੈ ਨਹੀਂ ਪਰ ਤੁਸੀਂ ਕਿਤੇ ਨਾ ਕਿਤੇ ਕੌਮ ਦੀ ਪੰਥ ਦੀ ਵੋਟ ਜਿਹੜੇ ਪੰਥ ਨੂੰ ਪਿਆਰ ਕਰਦੇ ਉਹਨਾਂ ਦੀ ਵੋਟ ਜਿਹੜੀ ਆ ਉਹ ਖਰਾਬ ਕਰੋਗੇ ਤੇ ਆਮ ਆਦਮੀ ਪਾਰਟੀ ਨੂੰ ਉਥੇ ਸਪੋਰਟ ਹੋਊਗੀ ਉਸ ਗੱਲ ਦੀ ਜੇ ਮੰਨ ਲਓ ਤੁਹਾਡੇ ਹਿਸਾਬ ਨਾਲ ਸਿਮਰਜੀਤ ਸਿੰਘ ਮਾਨ ਨਹੀਂ ਜਿੱਤੇ ਉਥੋਂ ਤੁਹਾਡੇ ਖੜਨ ਨਾਲ VOTING ਖਰਾਬ ਹੁੰਦੀ ਆ ਨਹੀਂ ਜਿੱਤੇ ਤੇ ਫੇਰ ਕੀ ਤੁਸੀਂ ਚਾਹੁੰਦੇ ਤੁਹਾਨੂੰ ਲੱਗਦਾ ਕਿ ਤੁਹਾਡੀ ਗੁੱਡੀ ਚੜ ਜੂਗੀ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕਈ ਥਾਵਾਂ ਤੇ ਪੂਰਾ ਪੰਜਾਬ ਖਾਲੀ ਪਿਆ ਜਿੱਥੋਂ ਮਰਜੀ ਖੜੇ ਹੋ ਜਾਓ ਅਸੀਂ ਚਾਹੁੰਦੇ ਆ ਕਿ ਤੁਹਾਡੀ ਜਿਹੜੀ ਚੜ੍ਹਾਈ ਆ ਸਿਮਰਜੀਤ ਸਿੰਘ ਮਾਨ ਤੋਂ ਵੀ ਉੱਤੇ ਜਾਵੇ ਪਰ ਜੇ ਬਰਾਬਰ ਖੜਾਂਗੇ ਫੇਰ ਉੱਤੇ ਤਾਂ ਨਹੀਂ ਜਾਣੀ ਜੇ ਕਿਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਖੜਜਾਂ ਹੋਰ ਇਲਾਕਿਆਂ ਦੇ ਵਿੱਚ ਖੜਜਾਂ ਉਥੋਂ ਵੀ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ ਜੇ ਤੁਹਾਡਾ ਰੁਤਬਾ ਹੈਗਾ ਗਰਾਊਂਡ ਲੈਵਲ ਤੇ ਜੇ ਤੁਸੀਂ ਮਤਲਬ ਸਾਨੂੰ ਪਤਾ ਹੈ ਕਿ ਤੁਸੀਂ ਇੰਨਾ ਕੰਮ ਕੀਤਾ ਗਰਾਊਂਡ ਲੈਵਲ ਤੇ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ ਹੋਰ ਕਿਤੋਂ ਵੀ ਜ਼ਰੂਰੀ ਤਾਂ ਨਹੀਂ ਕਿ ਸਰਦਾਰ ਸਿਵਨਜੀ ਸਿੰਘ ਮਾਨ ਦੇ ਬਰਾਬਰ ਖੜ ਕੇ ਹੀ ਆਪਾਂ ਜਿਹੜਾ ਇਹ ਸਿਸਟਮ ਕਰਨਾ ਜਾਂ ਉਥੋਂ ਹੀ ਖੜੇ ਹੋਣਾ ਸਰਕਾਰਾਂ ਨੇ ਤਾਂ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸੈਂਟਰ ਦੇ ਵਿੱਚ ਗੱਠ ਜੋੜ ਸੋ ਉਹਨਾਂ ਨੇ ਤਾਂ ਇੱਕ ਰਣਨੀਤੀ ਤੈਅ ਕਰ ਲਈ ਆ ਕਿ ਪੰਜਾਬੀਆਂ ਨੂੰ ਪੰਜਾਬ ਪੰਜਾਬੀਆਂ ਦੇ ਨਾਲ ਲੜਾਓ ਜਿਹੜੇ ਪੰਥ ਦੀ ਗੱਲ ਕਰਦੇ ਉਹਨਾਂ ਨੂੰ ਪੰਥ ਪੰਥਕ ਲੋਕਾਂ ਦੇ ਨਾਲ ਲੜਾ ਦਿਓ ਇਹ ਏਜੰਸੀਆਂ ਦਾ ਕੰਮ ਆ ਇਹ ਸਰਕਾਰਾਂ ਦਾ ਕੰਮ ਆ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਅਸੀਂ ਐਨੇ ਜੋਗੇ ਹੈ ਨਹੀਂ ਪਰ ਅਸੀਂ ਇਹਨਾਂ ਨੂੰ ਆਸ ਵਿੱਚ ਖੜਾ ਕੇ ਜਿਹੜਾ ਉਹ ਲੜਾ ਦਈਏ ਸੋ ਕਿਤੇ ਨਾ ਕਿਤੇ ਗੱਥ ਜੋੜ ਦਾ ਨਤੀਜਾ ਵੀ ਆ ਸੋ ਬੇਨਤੀ ਇਹ ਹੀ ਆ ਕਿ ਸਖਬਾਲ ਸਿੰਘ ਖੈਰਾ ਵੀ ਪਿੱਛੋਂ ਜਿਹੜਾ ਉਹ ਧਾਰਮਿਕ ਵਿਚਾਰਾਂ ਦੇ ਉਹਨਾਂ ਦਾ ਪਰਿਵਾਰ ਆ ਜਿਹੜਾ ਉਹ ਸੰਘਰਸ਼ਸ਼ੀਲ ਰਿਆ ਪਰ ਸਪੋਰਟ ਬਹੁਤ ਕੀਤੀ ਉਹਨਾਂ ਨੇ ਪੰਜਾਬ ਦੀ ਕਾਂਗਰਸ ਤੋਂ ਬਾਹਰ ਹੋ ਕੇ ਵੀ ਸਪੋਰਟ ਕੀਤੀ ਆ ਹਾਂ ਕਿ ਕਾਂਗਰਸ ਨਾਲ ਨਾ ਕੋਈ ਸਮਝੌਤਾ ਹੈ ਨਾ ਹੋਣਾ ਪਰ ਫਿਰ ਵੀ ਉਹਨਾਂ ਨੇ ਸਪੋਰਟ ਕੀਤੀ ਆ ਸੋ ਮਸਲਾ ਇੱਥੇ ਇਹੀ ਆਉਂਦਾ ਕਿ ਕੀ ਉਥੋਂ ਹੀ ਕਿਉਂ ਸੋ ਬੇਨਤੀ ਆ ਸੰਗਰੂਰ ਵਾਲਿਆਂ ਨੂੰ ਕਿ ਵੱਧ ਤੋਂ ਵੱਧ ਸਪੋਰਟ ਕਰੋ ਸਰਦਾਰ ਸੇਵਨਜੀਤ ਸਿੰਘ ਮਾਨ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਕਾਂਗਰਸ ਜਾਂ ਜੋ ਵੀ ਖੜੇ ਹੋ ਰਹੇ ਆ ਉਹਨਾਂ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ ਤੇ ਕੌਮ ਤੇ ਪੰਥ ਦੀ ਜਿਹੜੀ ਆ ਚੜ੍ਹਦੀ ਕਲਾ ਰਹੇ ਬੇਸ਼ੱਕ ਬਹੁਤ ਵਖਰੇਵੇਂ ਹੈਗੇ ਆ ਮੈਨੂੰ ਪਤਾ ਬਹੁਤ ਵਖਰੇਵੇਂ ਹੈਗੇ ਆ ਆਮ ਸੰਗਤ ਦੇ ਵੀ ਬਹੁਤ ਵਖਰੇਵੇਂ ਹੈਗੇ ਆ ਮਾਨ ਪਾਰਟੀ ਨਾਲ ਵੀ ਵਖਰੇਵੇਂ ਹੈਗੇ ਆ ਪਰ ਉਹ ਵਖਰੇਵੇਂ ਛੱਡ ਕੇ ਆਪਾਂ ਆਉਣ ਵਾਲੇ ਸਮੇਂ ਲਈ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਜਿੱਤ ਜਿਹੜੀ ਉਹ ਪੱਕੀ ਕਰੀਏ ਤੇ ਪੰਥ ਨੂੰ ਤੇ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਹੈ ਸੀ ਤੇ ਰਹੂਗੀ ਪੰਥ ਦੇ ਕੌਮ ਤੇ ਪਰ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਜਿਹੜਾ ਉਹ ਜੂਰ ਜਿਹੜਾ ਵੱਧ ਤੋਂ ਵੱਧ VOTING ਕਰਕੇ ਜਿੱਤ ਪ੍ਰਾਪਤ ਕਰੋ ਤੇ ਇਹ ਜਿਹੜੇ ਬਰਾਬਰ ਖੜ ਰਹੇ ਆ ਉਹਨਾਂ ਵਾਸਤੇ ਮਾੜੀ ਗੱਲ ਆ ਬਹੁਤ ਮਾੜੀ ਗੱਲ ਆ ਨਹੀਂ ਖੜਨਾ ਚਾਹੀਦਾ ਆਪਣਿਆਂ ਦੇ ਬਰਾਬਰ ਨਹੀਂ ਖੜਨਾ ਚਾਹੀਦਾ ਇੱਕ ਪਾਸੇ ਤਾਂ ਆਪਾਂ ਕਈ ਥਾਵਾਂ ਤੇ ਇਹ ਗੱਲਾਂ ਕਰਦੇ ਆ ਕਿ ਆਰ ਆਪਾਂ ਫਲਾਣੇ ਫਲਾਣੇ ਥਾਂ ਤੇ ਪੰਥ ਕਾਗੂ ਜਿਹੜੇ ਖੜੇ ਆ ਉੱਥੇ ਉੱਥੇ ਥਾਂ ਤੇ ਆਪਦੀ ਸੀਟ ਛੱਡ ਦੇਾਂਗੇ ਇੱਕ ਪਾਸੇ ਆਪਾਂ ਬਰਾਬਰ ਖੜ ਰਹੇ ਆ ਸੋ ਇਹ ਗੱਲਾਂ ਕਿਤੇ ਨਾ ਕਿਤੇ ਡਾਊਟ ਕਰਦੀਆਂ ਕਿ ਯਾਰ ਇਹ ਕਿਉਂ ਫਿਰ ਹਾਲਾਂਕਿ ਜਿੱਥੋਂ ਸਿਮਰਨਜੀਤ ਸਿੰਘ ਮਾਨ ਦਾ ਬਹੁਤ ਵੱਡਾ ਰਤਬਾ ਸੰਘਰਸ਼ੀਲ ਆ ਬਹੁਤ ਵੱਡਾ ਰਤਬਾ ਤੇ ਠੀਕ ਆ ਉਹਨਾਂ ਨੂੰ ਉੱਥੋਂ ਖੜਨ ਲਿਓ ਉਹ ਪਹਿਲਾਂ ਵੀ ਜਿੱਤ ਪ੍ਰਾਪਤ ਕਰ ਚੁੱਕੇ ਆ ਤੇ ਤੁਸੀਂ ਆਪ ਦਾ ਹੋਰ ਕਿਤੋਂ ਖੜ ਲਓ ਪੰਜਾਬ ਦੇ ਕਿਸੇ ਵੀ ਇਲਾਕੇ ਦੇ ਵਿੱਚੋਂ ਸੋ ਐਨੀ ਇੱਕ ਬੇਨਤੀ ਸੀ ਵੱਧ ਤੋਂ ਵੱਧ ਸਮਰੂਹ ਵਾਲਿਆਂ ਤਾਂ ਕਿ ਵੀਡੀਓ ਵੀ ਜਰੂਰ ਸ਼ੇਅਰ ਕਰ ਦਿਓ ਕਿ ਭਾਈ ਐਤ ਕੀ VOTING ਹੈ ਜਿਹੜੀ ਅੱਜ ਕੀ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਕਰਨੀ ਹੈ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਜੋ MP ਹੁੰਦਿਆਂ ਅਸੈਂਬਲੀ ਦੇ ਵਿੱਚ ਜੋ ਆਪ ਦੇ ਨਜ਼ਰੀਏ ਦੇ ਮੁਤਾਬਕ ਜੋ ਬਿਆਨ ਦਿੱਤੇ ਉਹ ਬਹੁਤ ਘੈਂਟ ਆ ਤੇ ਰਿਕਾਰਡਡ ਸੋ ਉਹ ਉਹਨਾਂ ਦੇ ਬਰਾਬਰ ਨਾ ਕਿਸੇ ਹੋਰ ਦੇ ਦਿੱਤੇ ਆ ਬਿਆਨ ਤੇ ਨਾ ਹੀ ਦੇ ਸਕਦਾ ਸੋ ਰਤਬਾ ਜਿਹੜੇ ਖੜਦੇ ਆ ਉਹਨਾਂ ਦਾ ਵੀ ਓਨਾ ਹੀ ਆ ਦੂਜੇ ਉਹਨਾਂ ਦਾ ਵੀ ਓਨਾ ਹੀ ਆ ਪਰ ਕਿਤੇ ਨਾ ਕਿਤੇ ਆਪਾਂ ਕੌਮ ਨੂੰ ਤੇ ਪੰਥ ਨੂੰ ਜਿਹੜਾ ਉਹ ਨਾ ਕਮਜ਼ੋਰ ਕਰੀਏ ਸੋ ਕਿਤੇ ਨਾ ਕਿਤੇ ਚੜ੍ਹਦੀ ਕਲਾ ਦਾ ਜਿਹੜਾ ਉਹ ਜਿਕਰ ਹੋਣਾ ਚਾਹੀਦਾ ਸੋ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ VOTING ਕਰੋ ਵੱਧ ਤੋਂ ਵੱਧ ਸਪੋਰਟ ਕਰੋ ਤੇ ਬਾਕੀਆਂ ਨੂੰ ਵੀ ਕਰਨੀ ਚਾਹੀਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਕਈਆਂ ਨੂੰ ਇਹ ਗੱਲ ਕੌੜੀ ਵੀ ਲੱਗੂਗੀ ਤੇ ਕਈਆਂ ਨੂੰ ਇਹ ਗੱਲ ਚੰਗੀ ਵੀ ਲੱਗੂਗੀ ਸਰਦਾਰ ਸਿਮਨਜੀਤ ਸਿੰਘ ਮਾਨ ਸੰਗਰੂਰ ਸੀਟ ਤੋਂ ਜਿਹੜੇ ਖੜੇ ਹੋਇਆ ਪਹਿਲਾਂ ਵੀ ਜਿੱਤ ਪ੍ਰਾਪਤ ਕੀਤੀ ਸੀ ਅਰਦਾਸ ਆ ਕੇ ਇਸ ਵਾਰ ਵੀ ਜਿੱਤ ਪ੍ਰਾਪਤ ਕਰਨ ਉਹਨਾਂ ਦੇ ਬਰਾਬਰ ਸਕਪਾਲ ਸਿੰਘ ਖਹਿਰਾ ਤੇ ਜਸਕਰਮ ਸਿੰਘ ਕਾਨ੍ਹ ਸਿੰਘ ਵਾਲਾ ਇਹ ਉਹਨਾਂ ਦੇ ਬਰਾਬਰ ਲੜ ਰਹੇ ਆ ਸੋ ਸਿੱਧੇ ਜਾਂ ਸਿੱਧੇ ਤੌਰ ਤੇ ਇਹ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਦੇ ਵਿੱਚ ਲੱਗੇ ਹੋਏ ਆ ਸੋ ਇਹ ਸੋਚ ਆ ਸੰਗਤ ਦੀ ਸੋਚ ਆ ਪਰ ਇਹ ਕਿਤੇ ਨਾ ਕਿਤੇ ਸੱਚ ਵੀ ਹੁੰਦਾ ਨਜ਼ਰ ਆ ਰਿਹਾ ਕੀ ਪੂਰਾ ਪੰਜਾਬ ਪਿਆ ਕੀ ਹੋਰ ਕਿਤੋਂ ਨਹੀਂ ਆਪਾਂ ਖੜ੍ਹ ਸਕਦੇ ਕੀ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਬਰਾਬਰ ਖੜ੍ਹ ਕੇ ਹੀ ਆਪਾਂ ਆਪਣੀ ਗੁੱਡੀ ਚੜ੍ਹ ਸਕਦੀ ਆ ਜੀ ਜੇ ਮੰਨ ਲਓ ਤੁਸੀਂ ਉੱਥੋਂ ਖੜ੍ਹਦੇ ਹੋ ਤੁਸੀਂ ਉੱਥੋਂ ਖੜ੍ਹ ਕੇ ਜਿਤਨਾ ਤਾਂ ਹੈ ਨਹੀਂ ਜਿਤਨਾ ਤਾਂ ਤੁਸੀਂ ਹੈ ਨਹੀਂ ਪਰ ਤੁਸੀਂ ਕਿਤੇ ਨਾ ਕਿਤੇ ਕੌਮ ਦੀ ਪੰਥ ਦੀ ਵੋਟ ਜਿਹੜੇ ਪੰਥ ਨੂੰ ਪਿਆਰ ਕਰਦੇ ਉਹਨਾਂ ਦੀ ਵੋਟ ਜਿਹੜੀ ਆ ਉਹ ਖਰਾਬ ਕਰੋਗੇ ਤੇ ਆਮ ਆਦਮੀ ਪਾਰਟੀ ਨੂੰ ਉਥੇ ਸਪੋਰਟ ਹੋਊਗੀ ਉਸ ਗੱਲ ਦੀ ਜੇ ਮੰਨ ਲਓ ਤੁਹਾਡੇ ਹਿਸਾਬ ਨਾਲ ਸਿਮਰਜੀਤ ਸਿੰਘ ਮਾਨ ਨਹੀਂ ਜਿੱਤੇ ਉਥੋਂ ਤੁਹਾਡੇ ਖੜਨ ਨਾਲ VOTING ਖਰਾਬ ਹੁੰਦੀ ਹੈ ਨਹੀਂ ਜਿੱਤੇ ਤੇ ਫਿਰ ਕੀ ਤੁਸੀਂ ਚਾਹੁੰਦੇ ਤੁਹਾਨੂੰ ਲੱਗਦਾ ਕਿ ਤੁਹਾਡੀ ਗੁੱਡੀ ਚੜ ਜੂਗੀ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕਈ ਥਾਵਾਂ ਤੇ ਪੂਰਾ ਪੰਜਾਬ ਖਾਲੀ ਪਿਆ ਜਿੱਥੋਂ ਮਰਜ਼ੀ ਖੜੇ ਹੋ ਜਾਓ ਅਸੀਂ ਚਾਹੁੰਦੇ ਆ ਕਿ ਤੁਹਾਡੀ ਜਿਹੜੀ ਚੜਾਈ ਹੈ ਸਿਮਰਜੀਤ ਸਿੰਘ ਮਾਨ ਤੋਂ ਵੀ ਉੱਤੇ ਜਾਵੇ ਪਰ ਜੇ ਬਰਾਬਰ ਖੜਾਂਗੇ ਫਿਰ ਉੱਤੇ ਤਾਂ ਨਹੀਂ ਜਾਣੀ ਜੇ ਕਿਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਖੜਜਾਂ ਹੋਰ ਇਲਾਕਿਆਂ ਦੇ ਵਿੱਚ ਖੜਜਾਂ ਉਥੋਂ ਵੀ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ ਜੇ ਤੁਹਾਡਾ ਰੁਤਬਾ ਹੈਗਾ ਗਰਾਊਂਡ ਲੈਵਲ ਤੇ ਜੇ ਤੁਸੀਂ ਮਤਲਬ ਸਾਨੂੰ ਪਤਾ ਹੈ ਕਿ ਤੁਸੀਂ ਇੰਨਾ ਕੰਮ ਕੀਤਾ ਗਰਾਊਂਡ ਲੈਵਲ ਤੇ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ ਹੋਰ ਕਿਤੋਂ ਵੀ ਜ਼ਰੂਰੀ ਤਾਂ ਨਹੀਂ ਕਿ ਸਰਦਾਰ ਸਿਵਨਜੀਤ ਸਿੰਘ ਮਾਨ ਦੇ ਬਰਾਬਰ ਖੜਕੇ ਹੀ ਆਪਾਂ ਜਿਹੜਾ ਇਹ ਸਿਸਟਮ ਕਰਨਾ ਜਾਂ ਉਥੋਂ ਹੀ ਖੜੇ ਹੋਣਾ ਸਰਕਾਰਾਂ ਨੇ ਤਾਂ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸੈਂਟਰ ਦੇ ਵਿੱਚ ਗੱਠ ਜੋੜ ਸੋ ਉਹਨਾਂ ਨੇ ਤਾਂ ਇੱਕ ਰਣਨੀਤੀ ਤੈਅ ਕਰ ਲਈ ਆ ਕਿ ਪੰਜਾਬੀਆਂ ਨੂੰ ਪੰਜਾਬ ਪੰਜਾਬੀਆਂ ਦੇ ਨਾਲ ਲੜਾਓ ਜਿਹੜੇ ਪੰਥ ਦੀ ਗੱਲ ਕਰਦੇ ਉਹਨਾਂ ਨੂੰ ਪੰਥਕ ਲੋਕਾਂ ਦੇ ਨਾਲ ਲੜਾ ਦਿਓ ਇਹ ਏਜੰਸੀਆਂ ਦਾ ਕੰਮ ਆ ਇਹ ਸਰਕਾਰਾਂ ਦਾ ਕੰਮ ਆ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਅਸੀਂ ਇਹਨੇ ਜੋਗੇ ਹੈ ਨਹੀਂ ਪਰ ਅਸੀਂ ਇਹਨਾਂ ਨੂੰ ਆਸ ਵਿੱਚ ਖੜਾ ਕੇ ਜਿਹੜਾ ਉਹ ਲੜਾ ਦਈਏ ਸੋ ਕਿਤੇ ਨਾ ਕਿਤੇ ਗੱਥ ਜੋੜ ਦਾ ਨਤੀਜਾ ਵੀ ਆ ਸੋ ਬੇਨਤੀ ਇਹ ਹੀ ਆ ਕਿ ਸਖਬਾਲ ਸਿੰਘ ਖੈਰਾ ਵੀ ਪਿੱਛੋਂ ਜਿਹੜਾ ਉਹ ਧਾਰਮਿਕ ਵਿਚਾਰਾਂ ਦੇ ਉਹਨਾਂ ਦਾ ਪਰਿਵਾਰ ਆ ਜਿਹੜਾ ਉਹ ਸੰਘਰਸ਼ਸ਼ੀਲ ਰਿਆ ਪਰ ਸਪੋਰਟ ਬਖ ਕੀਤੀ ਉਹਨਾਂ ਨੇ ਪੰਜਾਬ ਦੀ ਕਾਂਗਰਸ ਤੋਂ ਬਾਹਰ ਹੋ ਕੇ ਵੀ ਸਪੋਰਟ ਕੀਤੀ ਆ ਹਾਂ ਕਿ ਕਾਂਗਰਸ ਨਾਲ ਨਾ ਕੋਈ ਸਮਝੌਤਾ ਹੈ ਨਾ ਹੋਣਾ ਪਰ ਫੇਰ ਵੀ ਉਹਨਾਂ ਨੇ ਸਪੋਰਟ ਕੀਤੀ ਆ ਸੋ ਮਸਲਾ ਇੱਥੇ ਇਹੀ ਆਉਂਦਾ ਕਿ ਕੀ ਉੱਥੋਂ ਹੀ ਕਿਉਂ ਸੋ ਬੇਨਤੀ ਆ ਸੰਗਰੂਰ ਵਾਲਿਆਂ ਨੂੰ ਕਿ ਵੱਧ ਤੋਂ ਵੱਧ ਸਪੋਰਟ ਕਰੋ ਸਰਦਾਰ ਸੇਵਨਜੀਤ ਸਿੰਘ ਮਾਨ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਕਾਂਗਰਸ ਜਾਂ ਜੋ ਵੀ ਖੜੇ ਹੋ ਰਹੇ ਆ ਉਹਨਾਂ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ ਤੇ ਕੌਮ ਤੇ ਪੰਥ ਦੀ ਜਿਹੜੀ ਆ ਚੜ੍ਹਦੀ ਕਲਾ ਰਹੇ ਬੇਸ਼ੱਕ ਬਹੁਤ ਵਖਰੇਵੇਂ ਹੈਗੇ ਆ ਮੈਨੂੰ ਪਤਾ ਬਹੁਤ ਵਖਰੇਵੇਂ ਹੈਗੇ ਆ ਆਮ ਸੰਗਤ ਦੇ ਵੀ ਬਹੁਤ ਵਖਰੇਵੇਂ ਹੈਗੇ ਆ ਮਾਨ ਪਾਰਟੀ ਨਾਲ ਵੀ ਵਖਰੇਵੇਂ ਹੈਗੇ ਆ ਪਰ ਉਹ ਵਖਰੇਵੇਂ ਛੱਡ ਕੇ ਆਪਾਂ ਆਉਣ ਵਾਲੇ ਸਮੇਂ ਲਈ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਜਿੱਤ ਜਿਹੜੀ ਉਹ ਪੱਕੀ ਕਰੀਏ ਤੇ ਪੰਥ ਨੂੰ ਤੇ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਹੈ ਸੀ ਤੇ ਰਹੂਗੀ ਪੰਥ ਤੇ ਕੌਮ ਤੇ ਪਰ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਜਿਹੜਾ ਉਹ ਜੂਰ ਜਿਹੜਾ ਵੱਧ ਤੋਂ ਵੱਧ VOTING ਕਰਕੇ ਜਿੱਤ ਪ੍ਰਾਪਤ ਕਰੋ ਤੇ ਇਹ ਜਿਹੜੇ ਬਰਾਬਰ ਖੜ ਰਹੇ ਆ ਉਹਨਾਂ ਵਾਸਤੇ ਮਾੜੀ ਗੱਲ ਆ ਬਹੁਤ ਮਾੜੀ ਗੱਲ ਆ ਨਹੀਂ ਖੜਨਾ ਚਾਹੀਦਾ ਆਪਣੇ ਆਲੇ ਬਰਾਬਰ ਨਹੀਂ ਖੜਨਾ ਚਾਹੀਦਾ ਇੱਕ ਪਾਸੇ ਤਾਂ ਆਪਾਂ ਕਈ ਥਾਵਾਂ ਤੇ ਇਹ ਗੱਲਾਂ ਕਰਦੇ ਆ ਕਿ ਆਰ ਆਪਾਂ ਫਲਾਣੇ ਫਲਾਣੇ ਥਾਂ ਤੇ ਪੰਥ ਕਾਗੂ ਜਿਹੜੇ ਖੜੇ ਆ ਉੱਥੇ ਉੱਥੇ ਥਾਂ ਤੇ ਆਪਦੀ ਸੀਟ ਛੱਡ ਦੇਾਂਗੇ ਇੱਕ ਪਾਸੇ ਆਪਾਂ ਬਰਾਬਰ ਖੜ ਰਹੇ ਆ ਸੋ ਇਹ ਗੱਲਾਂ ਕਿਤੇ ਨਾ ਕਿਤੇ ਡਾਊਟ ਕਰਦੀਆਂ ਕਿ ਯਾਰ ਇਹ ਕਿਉਂ ਫਿਰ ਹਾਲਾਂਕਿ ਜਿੱਥੋਂ ਸਿਮਰਨਜੀਤ ਸਿੰਘ ਮਾਨ ਦਾ ਬਹੁਤ ਵੱਡਾ ਰਤਬਾ ਸੰਘਰਸ਼ੀਲਾ ਬਹੁਤ ਵੱਡਾ ਰਤਬਾ ਤੇ ਠੀਕ ਆ ਉਹਨਾਂ ਨੂੰ ਉੱਥੋਂ ਖੜਨ ਦਿਓ ਉਹ ਪਹਿਲਾਂ ਵੀ ਜਿੱਤ ਪ੍ਰਾਪਤ ਕਰ ਚੁੱਕੇ ਆ ਤੇ ਤੁਸੀਂ ਆਪ ਦਾ ਹੋਰ ਕਿਤੋਂ ਖੜਲੋ ਪੰਜਾਬ ਦੇ ਕਿਸੇ ਵੀ ਇਲਾਕੇ ਦੇ ਵਿੱਚੋਂ ਸੋ ਐਨੀ ਇੱਕ ਬੇਨਤੀ ਸੀ ਵੱਧ ਤੋਂ ਵੱਧ ਸਮਰੂਹ ਵਾਲਿਆਂ ਤਾਂ ਕਿ ਵੀਡੀਓ ਵੀ ਜਰੂਰ ਸ਼ੇਅਰ ਕਰ ਦਿਓ ਕਿ ਭਾਈ ਐਤ ਕੀ VOTING ਆ ਜਿਹੜੀ ਅੱਜ ਕੀ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਕਰਨੀ ਆ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਜੋ MP ਹੁੰਦਿਆਂ ਅਸੈਂਬਲੀ ਦੇ ਵਿੱਚ ਜੋ ਆਪ ਦੇ ਨਜ਼ਰੀਏ ਦੇ ਮੁਤਾਬਕ ਜੋ ਬਿਆਨ ਦਿੱਤੇ ਉਹ ਬਹੁਤ ਘੈਂਟ ਆ ਤੇ ਰਿਕਾਰਡਡ ਸੋ ਉਹ ਉਹਨਾਂ ਦੇ ਬਰਾਬਰ ਨਾ ਕਿਸੇ ਹੋਰ ਦੇ ਦਿੱਤੇ ਆ ਬਿਆਨ ਤੇ ਨਾ ਹੀ ਦੇ ਸਕਦਾ ਸੋ ਰੁਤਬਾ ਜਿਹੜੇ ਖੜਦੇ ਆ ਉਹਨਾਂ ਦਾ ਵੀ ਓਨਾ ਹੀ ਆ ਦੂਜੇ ਉਹਨਾਂ ਦਾ ਵੀ ਓਨਾ ਹੀ ਆ ਪਰ ਕਿਤੇ ਨਾ ਕਿਤੇ ਆਪਾਂ ਕੌਮ ਨੂੰ ਤੇ ਪੰਥ ਨੂੰ ਜਿਹੜਾ ਉਹ ਨਾ ਕਮਜ਼ੋਰ ਕਰੀਏ ਸੋ ਕਿਤੇ ਨਾ ਕਿਤੇ ਚੜ੍ਹਦੀ ਕਲਾ ਦਾ ਜਿਹੜਾ ਉਹ ਜਿਕਰ ਹੋਣਾ ਚਾਹੀਦਾ ਸੋ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ VOTING ਕਰੋ ਵਾਦ ਤੋਂ ਬਾਅਦ ਸਪੋਰਟ ਕਰੋ ਤੇ ਬਾਕੀਆਂ ਨੂੰ ਵੀ ਕਰਨੀ ਚਾਹੀਦੀ ਆ